ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀ ਸੰਗਤ ਪਿੰਡ ਭੈਲ ਢਾਏ ਵਾਲਾ, ਹਲਕਾ ਖਡੂਰ ਸਾਹਿਬ, ਅਸੀਂ ਸਾਰੀ ਸੰਗਤ ਨੇ ਜੋ ਪਹਿਲੇ ਦਿਨ ਤੋਂ ਸ਼ੁਰੂ ਕੀਤਾ ਸੀ ਪਿੰਡ ਪੱਧਰ ਤੇ ਡੋਰ ਟੂ ਡੋਰ ਹਰ ਪਿੰਡ ਦੇ ਵਿੱਚ ਵੀ ਔਰ ਸਾਡੇ ਹਲਕੇ ਦੀਆਂ ਜਿੰਨੀਆਂ ਵੀ ਬੈਂਕਾਂ ਉਹਨਾਂ ਦੇ ਵਿੱਚ ਵੀ, ਅੱਜ ਅਸੀਂ ਇਹ ਪਹਿਲਾ ਰਾਊਂਡ ਜਿਹੜਾ ਉਹ ਪੂਰਾ ਕਰ ਲਿਆ ਵਾ। ਔਰ ਦੂਸਰਾ ਰਾਊਂਡ ਜਿਹੜਾ ਵਾ ਉਹ ਚੋਣ ਨਿਸ਼ਾਨ ਦੇ ਤਹਿਤ ਅਸੀਂ ਉਹ ਲਗਭਗ 25 ਤਰੀਕ ਤੋਂ ਬਾਅਦ ਇੱਕ ਰਾਊਂਡ ਪੂਰੇ ਪਿੰਡ ਦੇ ਵਿੱਚ ਵੀ, ਬੈਂਕਾਂ ਵਿੱਚ ਵੀ ਫਿਰ ਕਰਨ ਜਾ ਰਹੇ ਹਾਂ। ਸਾਰਿਆਂ ਖਡੂਰ ਸਾਹਿਬ ਦੇ ਨਗਰਾਂ ਨੂੰ ਬੇਨਤੀ ਆ, ਇਹ ਪਹਿਲੀ ਚੋਣ ਵਾ ਜਿਹੜੀ ਉਹਨਾਂ ਦੇ ਆਪਣੇ ਸੰਗਤ ਵੱਲੋਂ ਲੜੀ ਜਾ ਰਹੀ ਹੈ। ਇਸ ਕਰਕੇ ਸਾਰੇ ਪਿੰਡਾਂ ਵਾਲੇ ਉਦਮ ਕਰੋ ਵੀ ਆਪੋ ਆਪਣੇ ਨਗਰਾਂ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਔਰ ਢਿੱਲੇ ਨਹੀਂ ਪੈਣਾ। ਜਿੰਨੀ ਹਮਾਇਤ ਅੱਜ ਕੱਲ੍ਹ ਭਾਈ ਸਾਹਿਬ ਨੂੰ ਮਿਲ ਰਹੀ ਆ, ਉਹ ਲੱਗਦਾ ਵੀ 5 ਲੱਖ ਦੇ ਵੱਧ ਤੋਂ ਵੋਟ ਦੇ ਨਾਲ ਭਾਈ ਸਾਹਿਬ ਜਿੱਤਣਗੇ ਆਪਣੇ 'ਚ। ਇਹਨੂੰ ਆਪਣਾ ਉਤਸ਼ਾਹ ਨੂੰ ਠੰਡਾ ਨਹੀਂ ਪੈਣ ਦੇਣਾ। ਸਭ ਨੂੰ ਵੱਡੀ ਗੱਲ ਇਹ ਆ ਵੀ ਸਾਰਿਆਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਔਰ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਰਹੋ। ਆਪਣੇ ਕੋਲ ਲਗਭਗ 10 ਦਿਨ ਪਏ ਆ ਵੋਟਾਂ ਪੈਣ ਤੋਂ ਪਹਿਲਾਂ ਦੇ। ਇਹ ਸਾਰਿਆਂ ਨੇ 10 ਦਿਨ ਢਿੱਲੇ ਨਹੀਂ ਪੈਣਾ, ਤਕੜਿਆਂ ਹੋ ਕੇ ਸਾਰਿਆਂ ਨੇ ਜ਼ੋਰ ਲਾਉਣਾ ਤੇ ਇਸੇ ਤਰ੍ਹਾਂ ਅਸੀਂ ਵੀ ਦੂਸਰਾ ਰਾਊਂਡ ਪੂਰਾ ਕਰਾਂਗੇ। ਇੱਕ ਦੋ ਦੋ ਰਾਊਂਡ ਆਪੋ ਆਪਣੇ ਨਗਰਾਂ ਦੇ ਸਾਰੇ ਜਣੇ ਪੂਰੇ ਕਰੋ। ਇੰਨੀ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।